ਹੋਇਆ ਕੀ ਕਿ ਭਾਰਤ ਭੂਸ਼ਣ ਆਸ਼ੂ ਲਗਭਗ ਕਈ ਮਾਮਲਿਆਂ 'ਚ ਘਿਰੇ ਹੋਏ ਨੇ, ਅਦਾਲਤਾਂ ਤੋਂ ਕਈ ਮਾਮਲਿਆਂ 'ਚੋਂ ਰਾਹਤ ਮਿਲੀ ਹੋਈ ਹੈ, ਕਈ ਅਜੇ ਵਿਚਾਰਾਧੀਨ ਨੇ, ਕਾਫੀ ਕੁਛ ਹੈ।
ਜੀ। ਹੂੰ।
ਵਿਜੀਲੈਂਸ ਦਾ ਨੋਟਿਸ ਆ ਗਿਆ ਜੀ ਕਿ 2400 ਕਰੋੜ ਦੇ ਘਪਲੇ ਦੇ ਮਾਮਲੇ 'ਚ ਤੁਹਾਨੂੰ ਅੱਜ ਪੇਸ਼ ਹੋਣ ਲਈ ਤਲਬ ਕੀਤਾ ਜਾਂਦਾ ਹੈ।
ਹੂੰ। ਜੀ।
ਇਹ ਤੋਂ ਪਹਿਲਾਂ ਕਿ ਉਹ ਪੇਸ਼ ਹੁੰਦੇ, ਪੰਜਾਬ ਸਰਕਾਰ ਨੇ ਉਸ SSP ਨੂੰ, ਵਿਜੀਲੈਂਸ ਦੇ SSP ਨੂੰ ਸਸਪੈਂਡ ਕਰਤਾ ਜੀ ਕਿ ਇਹ ਤਾਂ ਜੀ ਭਾਰਤ ਭੂਸ਼ਣ ਆਸ਼ੂ ਦਾ ਹੀ ਬੰਦਾ ਹੈ, ਇਸੇ ਨੇ ਉਹਨੂੰ DSP ਲਵਾਇਆ ਸੀ, ਇਹਦੇ ਨਾਲ ਉਹਦੀ ਪਿਛਲੇ ਦਿਨੀ ਮੁਲਾਕਾਤ ਹੋਈ ਹੈ ਤੇ ਮੁਲਾਕਾਤ 'ਚ ਉਹਨਾਂ ਨੇ ਜੀ ਇਹ ਸਕ੍ਰਿਪਟ ਕੱਢੀ ਹੈ ਕਿ ਤੂੰ ਮੈਨੂੰ ਤਲਬ ਕਰ ਲਈ ਤੇ ਇਹਦੇ ਨਾਲ ਲੋਕਾਂ 'ਚ ਮੇਰੇ ਪ੍ਰਤੀ ਸਿੰਪਥੀ ਬਣ ਜੂ ਕਿ ਐਂ ਹੋ ਜੂ।
ਹੂੰ। ਜੀ। ਹੂੰ। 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 ਜੀ।
ਹੁਣ ਕਾਂਗਰਸੀ ਅੱਜ ਫੋਟੋਆਂ ਲੈ ਕੇ ਆ ਗਏ ਕਿ ਸੰਜੀਵ ਅਰੋੜਾ ਤਾਂ ਭਾਈ ਮਿਲਦਾ ਫਿਰਦਾ ਇਹਨਾਂ ਨੂੰ, ਸੰਜੀਵ ਅਰੋੜਾ ਤਾਂ ਮੀਟਿੰਗਾਂ ਕਰ, ਬਈ ਇੱਕ ਉਮੀਦਵਾਰ ਸਰਕਾਰੀ ਨੁਮਾਇੰਦਿਆਂ ਨਾਲ ਬੈਠਕਾਂ ਕਿਵੇਂ ਕਰ ਸਕਦਾ?
ਹੂੰ। ਜੀ।
ਉਹ ਕਹਿੰਦੇ ਆਹ ਚੱਕੋ ਜੀ ਤਸਵੀਰਾਂ।
ਹੂੰ, ਜੀ ਬਿਲਕੁਲ।
ਹੁਣ ਕਾਂਗਰਸ ਦਾ ਕਹਿਣਾ ਇਹ ਆ ਕਿ ਸਾਰੀ ਸਕ੍ਰਿਪਟ ਹੀ ਸੱਤਾਧਾਰੀ ਤੇ ਆਮ ਆਦਮੀ ਪਾਰਟੀ ਨੇ ਰਚੀ ਆ ਕਿ ਪਹਿਲਾਂ ਨੋਟਿਸ ਕਢਾਤਾ, ਫਿਰ ਸਸਪੈਂਡ ਕਰਕੇ ਹੁਣ ਡਰਾਮਾ ਕਰਦੇ ਨੇ ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਅਸੀਂ ਕਰਾਇਆ।
ਜੀ। ਹੂੰ।
ਕਹਿੰਦਾ ਵੀ ਜੇ ਸਾਡੀ ਇੰਨੀ ਤਾਕਤ ਹੋਵੇ ਅਸੀਂ ਸਾਰੇ ਕੇਸਾਂ ਚੋਂ ਬਾਹਰ ਆ ਜਾਈਏ ਫਿਰ ਹੁਣੇ।
ਹੂੰ।